ਪੰਜਾਬ 'ਚ ਸਿਆਸੀ ਮਾਹੌਲ ਭਖਿਆ ਹੋਇਆ ਹੈ। ਨਸ਼ਾ, ਨੌਜਵਾਨ ਤੇ ਕਿਸਾਨ ਹਰ ਸਿਆਸਤਦਾਨ ਦੀ ਜ਼ੁਬਾਨ ਤੇ ਹੈ। ABP ਸਾਂਝਾ ਕਿਸਾਨਾਂ ਦੀ ਹਾਲਤ ਤੇ ਲੈ ਕੇ ਆਇਆ ਇੱਕ ਖਾਸ ਰਿਪੋਰਟ। ਤੁਹਾਨੂੰ ਲੈ ਕੇ ਚੱਲਦੇ ਹਾਂ ਬਰਨਾਲਾ ਦੇ ਪਿੰਡ ਛਾਪਾ, ਜਿੱਥੇ ਚਾਲੀ ਏਕੜ ਜ਼ਮੀਨ ਤੇ ਖੇਤੀ ਕਰਨ ਵਾਲਾ ਇੱਕ ਕਿਸਾਨ ਹਾਲਾਤਾਂ ਤੋਂ ਅਜਿਹਾ ਮਜਬੂਰ ਹੋਇਆ ਕਿ ਪਹਿਲਾਂ ਛੋਟੇ-ਛੋਟੇ ਬੱਚਿਆਂ ਅਤੇ ਬਜ਼ੁਰਗ ਮਾਪਿਆਂ ਸਮੇਤ ਉਹ ਪਿੰਡ ਛੱਡ ਗਿਆ ਅਤੇ ਉਸ ਤੋਂ ਬਾਅਦ ਉਸ ਨੂੰ ਪੰਜਾਬ ਛੱਡਣਾ ਪਿਆ। ਉਹਦੇ ਬਜ਼ੁਰਗ ਪਿਤਾ ਦੀ ਹਾਲਤ ਬੁਢਾਪੇ 'ਚ ਅਜਿਹੀ ਹੋਈ ਕਿ ਉਹ ਮਾਨਸਿਕ ਰੋਗੀ ਹੋ ਗਿਆ। ਅੱਜ ਤੋਂ ਕੁਝ ਹਫ਼ਤੇ ਪਹਿਲਾਂ ਬਜ਼ੁਰਗ ਕਿਸਾਨ ਜੰਗ ਸਿੰਘ ਦੀ ਮੌਤ ਹੋ ਗਈ। ਕਿਸਾਨ ਦੀ ਮੌਤ ਤੋਂ ਪਹਿਲਾਂ ABP ਸਾਂਝਾ ਨੇ ਉਸਦੇ ਪਰਿਵਾਰ ਦੀ ਹਾਲਤ ਜਾਣੀ ਸੀ।
ਆੜ੍ਹਤੀ ਨੇ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕਰਿਆ। ਪਿੰਡ ਦੇ ਲੋਕ ਸਾਡੇ ਨਾਲ ਧੱਕਾਸ਼ਾਹੀ ਉਹ ਲੱਗੇ ਕਰਨ। ਗਿਆਰਾਂ ਦੇ ਗਿਆਰਾਂ ਜੀ ਬਿਲਕੁਲ ਤਿਆਰੀ ਕਰ ਲਈ ਵੀ ਟਰੈਕਟਰ 'ਚ ਬਹਿੰਦੇ ਹਾਂ, ਨਹਿਰ ਛੱਡ ਦਿੰਦੇ ਟਰੈਕਟਰ ਨੂੰ, ਵੀ ਫਿਰ ਸਭ ਦੀਆਂ ਅੱਖਾਂ ਠੰਡੀਆਂ ਹੋ ਜਾਣਗੀਆਂ। ਚਾਲੀ ਪੰਤਾਲੀ ਕਿੱਲੇ ਕਣਕ ਦੇ ਛੱਡ ਕੇ ਰਾਤ ਨੂੰ ਚਲੇ ਗਏ ਜੀ ਪਿੰਡ ਛੱਡ ਕੇ।
ਨਹੀਂ, ਘਰੋਂ ਜਾਣ ਨੂੰ ਕਿਹਦਾ ਜੀ ਕਰਦਾ ਹੁੰਦਾ? ਭੋਰਾ ਭੋਰਾ ਜਵਾਕ ਸੀ ਉਦੋਂ।
ਦੋ ਸਾਲ ਹੋ ਗਿਆ ਜੋ ਮੰਜੇ ਤੇ ਬੈਠਾ ਗਾ। ਆੜ੍ਹਤੀਏ ਨੇ ਜੇ ਇਹੋ ਜਿਹੀਆਂ ਧਮਕੀਆਂ ਦਿੱਤੀਆਂ ਸੀ, ਉਹਨੇ ਦਿਮਾਗ 'ਚ ਬਿਠਾ ਲਈਆਂ। ਹੁਣ ਵੀ ਉਹ ਇਸ ਵਕਤ ਵੀ ਇਹੀ ਗੱਲ ਕਹਿੰਦਾ ਗਾ, ਆਪਾਂ ਨੂੰ ਘਰੋਂ ਕੱਢ ਦੇਣਗੇ, ਆੜ੍ਹਤੀ ਆਪਾਂ ਨੂੰ ਘਰੋਂ ਕੱਢ ਦੂਗਾ।
ਇੱਕ ਟਾਈਮ ਅਸੀਂ ਰੋਟੀ ਖਾਂਦੇ ਹੁੰਦੇ ਸੀ, ਦੁਪਹਿਰ ਵੇਲੇ ਖਾ ਲੈਣੀ, ਆਥਣ ਵੇਲੇ ਜੇ ਤਾਂ ਪੈਸੇ ਹੋਣੇ ਕੋਲੇ ਤੋਂ ਖਾ ਲੈਣੀ, ਨਹੀਂ ਨਹੀਂ ਖਾਂਦੇ ਸੀ ਅਸੀਂ। ਸਵੇਰ ਵੇਲੇ ਫਿਰ ਬਣਾ ਲੈਣੀ। ਤੀਹ ਰੁਪਏ ਦਿਹਾੜੀ 'ਤੇ ਅਸੀਂ ਗੰਨਾ ਛਿੱਲਦੇ ਰਹੇ ਉੱਥੇ।
ਇਹਨਾਂ ਬਜ਼ੁਰਗਾਂ ਦੇ ਚਿਹਰਿਆਂ ਤੇ ਪਈਆਂ ਝੁਰੜੀਆਂ ਗਵਾਹ ਨੇ ਉਹਨਾਂ ਪਲਾਂ ਦੀਆਂ, ਜਦੋਂ ਇਹਨਾਂ ਨੂੰ ਆਪਣਾ ਬਸਿਆ ਬਸਾਇਆ ਘਰ ਰਾਤ ਦੇ ਹਨੇਰੇ ਵਿੱਚ ਛੱਡਣਾ ਪਿਆ। ਪੁੱਤਰ ਅਤੇ ਪੋਤੇ ਪੋਤਰੀਆਂ ਸਣੇ ਖੁਦਕੁਸ਼ੀ ਦੀ ਵਿਉਂਤ ਘੜੀ। ਇਹਨਾਂ ਬੁੱਢੀਆਂ ਤੇ ਬੇਬਸ ਅੱਖਾਂ 'ਚੋਂ ਹੰਝੂ ਸੁੱਕ ਗਏ ਜਦੋਂ ਸਾਰਾ ਪਰਿਵਾਰ ਕਈ ਕਈ ਦਿਨ ਭੁੱਖੇ ਪੇਟ ਸੋਇਆ। ਕਹਿੰਦੇ ਨੇ ਭੁੱਖਾ ਪੇਟ ਜਾਤ, ਧਰਮ ਤੇ ਸਰਹੱਦਾਂ ਨਹੀਂ ਪਛਾਣਦਾ। ਇਸ ਪਰਿਵਾਰ ਦਾ ਵੀ ਇੱਕ ਸਮੇਂ ਇਹੀ ਹਾਲ ਸੀ।
ਅੱਜ ਅਸੀਂ ਗੱਲ ਕਰਾਂਗੇ ਬਰਨਾਲਾ ਦੇ ਪਿੰਡ ਛਾਪਾ ਦੇ ਇਸ ਕਿਸਾਨ ਪਰਿਵਾਰ ਦੀ। ਕਿਸੇ ਸਮੇਂ ਪੰਤਾਲੀ ਏਕੜ ਜ਼ਮੀਨ ਤੇ ਖੇਤੀ ਕਰਨ ਵਾਲਾ ਇਹ ਕਿਸਾਨ ਅਤੇ ਉਸ ਦਾ ਪਰਿਵਾਰ ਦਿਹਾੜੀ ਕਰਨ ਨੂੰ ਮਜਬੂਰ ਹੈ। ਇਸ ਪਰਿਵਾਰ ਨੇ ਜੋ ਸੰਤਾਪ ਭੋਗਿਆ, ਉਹ ਜਾਣਨ ਤੋਂ ਬਾਅਦ ਕੋਈ ਵੀ ਸ਼ਖਸ ਸੋਚਣ ਨੂੰ ਮਜਬੂਰ ਹੋ ਜਾਵੇਗਾ। ਕਿਸਾਨਾਂ ਦੀਆਂ ਖੁਦਕੁਸ਼ੀਆਂ ਬਾਰੇ ਤੁਸੀਂ ਬਹੁਤ ਖਬਰਾਂ ਸੁਣੀਆਂ ਹੋਣਗੀਆਂ, ਦੇਖੀਆਂ ਤੇ ਪੜ੍ਹੀਆਂ ਹੋਣਗੀਆਂ, ਪਰ ਇਹ ਉਹ ਪਰਿਵਾਰ ਹੈ ਜਿਸ ਨੇ ਕਦੇ ਟਰੈਕਟਰ ਟਰਾਲੀ ਸਮੇਤ ਨਹਿਰ 'ਚ ਛਾਲ ਮਾਰ ਕੇ ਖੁਦਕੁਸ਼ੀ ਕਰਨ ਦਾ ਫੈਸਲਾ ਕੀਤਾ ਸੀ। ਵਜ੍ਹਾ ਸੀ ਖੇਤੀ ਕਰਦੇ ਹੋਏ ਲੱਖਾਂ ਦਾ ਕਰਜ਼ਾ ਨਾ ਮੋੜ ਪਾਉਣਾ, ਆਰਥਿਕ ਹਾਲਤ ਦਾ ਤਰਸਯੋਗ ਹੋਣਾ।
ਅਸੀਂ ਰਾਇ ਕਰ ਲਈ ਵੀ ਚੱਲ ਅਸੀਂ ਮਰ ਜਾਂਦੇ ਹਾਂ। ਟਰੈਕਟਰ ਸੀਗਾ, ਲੋਕਾਂ ਅਸੀਂ ਟਰੈਕਟਰ ਲੈ ਜਾਂਗੇ, ਟਰਾਲੀ ਲੈ ਜਾਂਗੇ। ਫਿਰ ਇਹ ਕਹਿੰਦੇ ਵੀ ਚੱਲ ਨਹਿਰ 'ਚ ਟਰੈਕਟਰ ਟਰਾਲੀ ਸਭ ਕੁਝ ਵਿੱਚ ਹੀ ਸੁੱਟ ਦਿੰਦੇ ਹਾਂ। ਅਤੇ ਵੀਹ ਵੀਹ ਦਿਨਾਂ ਦੀ ਮੇਰੇ ਕੋਲ ਕੁੜੀ ਸੀਗੀ ਛੋਟੀ ਜਿਹੀ। ਫਿਰ ਅਸੀਂ ਸੋਚਿਆ ਸੀਗਾ ਜਵਾਕਾਂ ਦਾ ਕੀ ਮਾੜਾ ਕੀਤਾ।
ਗਿਆਰਾਂ ਦੇ ਗਿਆਰਾਂ ਜੀ ਬਿਲਕੁਲ ਤਿਆਰੀ ਕਰ ਲਈ ਵੀ ਟਰੈਕਟਰ 'ਚ ਬਹਿੰਦੇ ਹਾਂ, ਨਾ ਕੋਈ ਸਾਡਾ ਟਰੈਕਟਰ ਖੋਹੇ ਨਾ ਕੁਛ ਹੋਰ ਕਰੇ, ਵੀ ਅਸੀਂ ਗਿਆਰਾਂ ਦੇ ਗਿਆਰਾਂ ਜੀ ਟਰਾਲੀ ਸਣੇ ਨਹਿਰ ਸਿੱਟ ਦਿੰਦੇ ਟਰੈਕਟਰ ਨੂੰ, ਵੀ ਫਿਰ ਸਭ ਦੀਆਂ ਅੱਖਾਂ ਠੰਡੀਆਂ ਹੋ ਜਾਣਗੀਆਂ।
ਖੁਦਕੁਸ਼ੀ ਦੇ ਫੈਸਲੇ ਤੋਂ ਬਾਅਦ ਸਾਰਾ ਪਰਿਵਾਰ ਰਾਤ ਨੂੰ ਸੌਣ ਚਲਾ ਗਿਆ। ਇਹ ਫੈਸਲਾ ਕਰਕੇ ਕਿ ਤੜਕੇ ਟਰੈਕਟਰ ਟਰਾਲੀ 'ਚ ਬੈਠ ਕੇ ਪੂਰਾ ਪਰਿਵਾਰ ਨਹਿਰ 'ਚ ਡੁੱਬ ਜਾਵੇਗਾ। ਪਰ ਫੈਸਲਾ ਸੀ ਖੁਦ ਨੂੰ ਅਤੇ ਪਰਿਵਾਰ ਨੂੰ ਖਤਮ ਕਰ ਲੈਣ ਦਾ, ਤਾਂ ਭਲਾ ਨੀਂਦ ਕਿਵੇਂ ਆਉਂਦੀ? ਅੱਧੀ ਰਾਤ ਨੂੰ ਬੂਟਾ ਸਿੰਘ ਤੇ ਉਹਨਾਂ ਦਾ ਭਰਾ ਉੱਠੇ, ਮਾਸੂਮ ਬੱਚਿਆਂ ਤੇ ਬਜ਼ੁਰਗ ਮਾਪਿਆਂ ਵੱਲ ਝਾਤ ਮਾਰੀ। ਕਾਫੀ ਸੋਚਣ ਤੋਂ ਬਾਅਦ ਫੈਸਲਾ ਬਦਲ ਗਿਆ। ਫੈਸਲਾ ਕੀਤਾ ਚੁਣੌਤੀਆਂ ਦਾ ਟਾਕਰਾ ਬਹਾਦਰੀ ਨਾਲ ਕਰਨ ਦਾ। ਨਾਲ ਹੀ ਰਾਤ ਦੇ ਹਨੇਰੇ 'ਚ ਇੱਕ ਹੋਰ ਫੈਸਲਾ ਹੋਇਆ, ਫੈਸਲਾ ਘਰ, ਪਿੰਡ ਅਤੇ ਪੰਜਾਬ ਛੱਡਣ ਦਾ।
ਬਾਰਾਂ ਇੱਕ ਵਜੇ ਸਾਨੂੰ ਅੱਖ ਖੁੱਲ੍ਹੀ ਸਾਡੀ ਵੀ ਨਹੀਂ ਵੀ ਤੜਕੇ ਤਾਂ ਆਪਾਂ ਜਾਣਾ, ਪਹਿਲਾਂ ਤਾਂ ਬੈਠੇ ਰਹੇ, ਫਿਰ ਆਖਿਆ ਵੀ ਜਵਾਕਾਂ ਦਾ ਕੀ ਬਣੂ, ਵੀ ਇਹਨਾਂ ਦਾ ਕੀ ਕਸੂਰ ਆ ਮਾਸੂਮਾਂ ਦਾ। ਫਿਰ ਅਸੀਂ ਮਨ ਮੋੜ ਕੇ ਫਿਰ ਦਿਮਾਗ ਉੱਥੇ ਜਾਂਦਾ ਵੀ ਨਹੀਂ ਇਹ ਕੰਮ ਨਹੀਂ ਕਰਨਾ, ਖਈ ਖਈ ਝੱਲਾਂਗੇ, ਕੋਈ ਨਹੀਂ, ਜ਼ਿੰਦਗੀ ਦੇ ਨਾਲ ਹੀ ਆਉਂਦੇ ਰਹਿੰਦੇ ਨੇ ਉਤਰਾਅ ਚੜ੍ਹਾਅ, ਵੀ ਇਹਨਾਂ ਬੱਚਿਆਂ ਦਾ ਕੀ ਕਸੂਰ ਆ। ਫਿਰ ਅਸੀਂ ਖੁਦਕੁਸ਼ੀ ਕਰਨ ਤੋਂ ਮੁੜੇ।
ਇਹਨਾਂ ਨੂੰ ਸਾਲ ਦੋ ਹਜ਼ਾਰ ਦੋ ਦੀ ਉਹ ਰਾਤ ਯਾਦ ਹੈ ਜਦੋਂ ਬਜ਼ੁਰਗ ਮਾਪਿਆਂ ਤੇ ਬੱਚਿਆਂ ਸਮੇਤ ਪਿੰਡ ਛੱਡ ਦਿੱਤਾ, ਰੁਖ ਕੀਤਾ ਉੱਤਰ ਪ੍ਰਦੇਸ਼ ਦਾ। ਸਵੇਰੇ ਪਿੰਡ ਵਾਲਿਆਂ ਨੇ ਸਾਰੇ ਪਰਿਵਾਰ ਨੂੰ ਘਰ 'ਚ ਨਾ ਦੇਖ ਕੇ ਉਹਨਾਂ ਨੂੰ ਲੱਭਣਾ ਸ਼ੁਰੂ ਕਰ ਦਿੱਤਾ।
ਪਹਿਲਾਂ ਤਾਂ ਜੀ ਅਸੀਂ ਖੇਤੀ ਕਰਦੇ ਸੀ ਵਧੀਆ, ਪਹਿਲਾਂ ਸਾਡੇ ਬਜ਼ੁਰਗ ਵੀ ਖੇਤੀ ਕਰਦੇ ਸੀ, ਦਾਦਾ ਪੜਦਾਦਾ ਵੀ ਖੇਤੀ ਕਰਦੇ ਆਏ ਆ। ਖੇਤੀ ਬਾਅਦ 'ਚ ਸਾਡੀ ਜ਼ਮੀਨ ਸੀਗੀ ਬਿਲਕੁਲ ਟਿੱਬੇ ਮਾੜੀ ਬਜ਼ੁਰਗਾਂ ਦੀ, ਅਸੀਂ ਉਹ ਮਿੱਟੀ ਚੱਕ ਚੁੱਕ ਕੇ ਮਿਹਨਤ ਕਰੀ, ਬਹਿਕ ਕਰ ਲਈ, ਟਰੈਕਟਰ ਵੀ ਲਿਆ ਸੀਗਾ। ਅਤੇ ਉਸ ਤੋਂ ਬਾਅਦ ਥੋੜ੍ਹੀ ਅਸੀਂ ਖੇਤੀ ਵਧਾਤੀ, ਵੱਡੀ ਲੱਗੇ ਕਰਨ। ਵੱਡੀ ਤੋਂ ਬਾਅਦ ਸਾਨੂੰ ਘਾਟਾ ਪੈਣਾ ਸ਼ੁਰੂ ਹੋ ਗਿਆ, ਕਰਜ਼ਾ ਸਿਰ ਚੜ੍ਹ ਗਿਆ ਸਾਡੇ।
ਕਰਜ਼ਾ ਆੜ੍ਹਤੀਏ ਦਾ ਕਰਜ਼ਾ ਹੋ ਗਿਆ, ਬੈਂਕ ਦਾ ਹੋ ਗਿਆ ਜੀ। ਅਤੇ ਖੇਤੀ ਅਸੀਂ ਚਾਲੀ ਪੰਤਾਲੀ ਕਿੱਲੇ ਤੋਂ ਘੱਟ ਕਰੀ ਸੀ, ਮੱਝਾਂ ਰੱਖਦੇ ਹੁੰਦੇ ਸੀ ਵੀਹ ਪੱਚੀ ਅਸੀਂ। ਅਤੇ ਉਸ ਤੋਂ ਬਾਅਦ ਕਰਜ਼ਾ ਸੀ ਜਿਹੜਾ ਸਾਡੇ ਸਾਤੋਂ ਨਾ ਕਹਾਣੀ ਕਰੋ, ਸਾਡੀ ਜ਼ਮੀਨ ਵੀ ਵਿਕ ਪਹਿਲਾਂ ਵਿਕੀ ਕੁਛ, ਫਿਰ ਅਸੀਂ ਬਾਅਦ 'ਚ ਵੇਚੀ। ਦੋ ਵਾਰੀ ਅਸੀਂ ਕਰਜ਼ਾ ਲਾਇਆ ਵੀ, ਸਾਡੀ ਉਹ ਨਹੀਂ ਗੱਲ ਬਣੀ ਕੋਈ, ਸਿਰ ਤੋਂ ਦੀ ਪਾਣੀ ਲੰਘ ਗਿਆ।
ਪਿੰਡ ਤੋਂ ਹਿਜਰਤ ਕਰਨ ਦਾ ਫੈਸਲਾ ਜਾਂ ਖੁਦਕੁਸ਼ੀ ਕਰਨ ਦੀ ਸੋਚ ਇੱਕਦਮ ਨਹੀਂ ਪੈਦਾ ਹੋਈ। ਹੱਡ ਤੋੜਵੀਂ ਮਿਹਨਤ ਕਰਨ ਵਾਲੇ ਕਿਸਾਨ ਬੂਟਾ ਸਿੰਘ ਦੀ ਆਰਥਿਕ ਮੰਦਹਾਲੀ ਦਾ ਹਾਲ ਇਹ ਸੀ ਕਿ ਪਿੰਡ ਦੇ ਕੁਝ ਲੋਕ ਹੋਣ ਜਾਂ ਆੜ੍ਹਤੀਆ, ਨਿਤ ਦਿਨ ਨੀਵਾਂ ਦਿਖਾਉਂਦੇ ਸਨ।
ਸਾਨੂੰ ਤੰਗ ਲੱਗੇ ਕਰਨ ਬਹੁਤ ਲੋਕ ਦੇਣੇ ਲੈਣੇ ਵਾਲੇ। ਆੜ੍ਹਤੀਏ ਸੀ ਜਿਹੜਾ, ਉਹਦਾ ਚਾਰ ਲੱਖ ਰੁਪਈਆ ਸੀਗਾ, ਉਹ ਤੰਗ ਕਰਨ ਲੱਗ ਗਿਆ ਸਾਨੂੰ। ਅਤੇ ਅਸੀਂ ਉਹਨੂੰ ਆਖਿਆ ਵੀ ਤੇਰੇ ਕਣਕ ਵੇਚਾਂਗੇ ਅਸੀਂ, ਵੀ ਤੂੰ ਇਹ ਕੰਮ ਨਾ ਕਰ। ਕਹਿੰਦਾ ਨਹੀਂ ਤਾਂ ਪੈਸੇ ਦਿਓ, ਕਹਿੰਦਾ ਨਹੀਂ ਜਿਹੜੀ ਬਾਕੀ ਜ਼ਮੀਨ 'ਚ ਤੁਹਾਡਾ ਘਰ ਆ ਵੀ ਇਹਦੀ ਸਾਨੂੰ ਰਜਿਸਟਰੀ ਕਰਾਵੋ। ਅਸੀਂ ਪਹਿਲਾਂ ਤਾਂ ਆਮ ਟੋਲ ਕਰਦੇ ਵੀ ਕੋਈ ਤੁਹਾਨੂੰ ਪੈਸੇ ਦੇਵਾਂਗੇ, ਕਣਕ ਵੱਢ ਦੇ ਵੱਢ ਕੇ ਤੁਹਾਨੂੰ ਵੇਚ ਕੇ ਆਪਦੇ ਕੱਟ ਲਿਓ ਤੁਸੀਂ ਵੇਚਾਂਗੇ। ਉਹ ਕਹਿੰਦੇ ਵੀ ਨਹੀਂ, ਸਾਨੂੰ ਤਾਂ ਹੁਣੇ ਹੀ ਦਿਓ। ਅਸੀਂ ਕਿਹਾ ਪੈਸੇ ਤਾਂ ਹੈ ਨਹੀਂ ਸਾਡੇ ਕੋਲੇ। ਉਹ ਕਹਿੰਦਾ ਨਹੀਂ ਫਿਰ ਕੋਈ ਹੱਲ ਕਰੋ, ਨਹੀਂ ਵੀ ਤੁਹਾਨੂੰ ਅਸੀਂ ਧਮਕੀਆਂ ਦਾ, ਤੁਹਾਨੂੰ ਐਂ ਲੱਤਾਂ ਪੜਵਾ ਦਿਆਂਗੇ ਤੁਹਾਡੀਆਂ, ਜਾਹ ਕਰ ਦਿਆਂਗੇ, ਉਹ ਕਰ ਦਿਆਂਗੇ, ਬਹੁਤ ਯਾਨੀ ਕਿ ਧਮਕੀਆਂ ਦਿੰਦੇ ਰਹੇ ਸਾਨੂੰ।
ਬੂਟਾ ਸਿੰਘ ਤੇ ਕਰਜ਼ਾ ਅਚਾਨਕ ਨਹੀਂ ਚੜਿਆ। ਬੂਟਾ ਸਿੰਘ ਪੂਰੇ ਪਰਿਵਾਰ ਨਾਲ ਦਿਨ ਰਾਤ ਸਿਰਫ ਮਿਹਨਤ ਕਰਦਾ ਸੀ। ਹਿਸਾਬ ਕਿਤਾਬ ਦਾ ਸਾਰਾ ਕੰਮ ਆੜ੍ਹਤੀਏ ਕਮਲੇਸ਼ ਕੁਮਾਰ ਕੋਲ ਸੀ। ਪਰ ਇਲਜ਼ਾਮ ਨੇ ਕਿ ਵਿਸ਼ਵਾਸ ਕਰਨ ਦਾ ਅਜਿਹਾ ਨਤੀਜਾ ਸਾਹਮਣੇ ਆਇਆ ਕਿ ਘਰੋਂ ਬੇਘਰ ਹੋਣ ਦੇ ਹਾਲ ਹੋ ਗਏ।
ਪਹਿਲਾਂ ਤਾਂ ਕਹਿੰਦਾ ਹੁੰਦਾ ਕੋਈ ਨਹੀਂ, ਜਿੰਨੇ ਲੋੜ ਆ ਪੈਸੇ ਤੁਸੀਂ ਵਰਤੋ, ਕੋਈ ਗੱਲ ਨਹੀਂ, ਖੇਤੀ ਕਰੋ ਦੱਬ ਕੇ, ਐਂ ਕਰੋ, ਕਿੰਨੇ ਸੌਦਾ ਲਿਆਓ, ਹੋਰ ਰੇਹ ਲਿਆਓ, ਤੇਲ ਲਿਆਓ, ਕੁਛ ਮਰਜ਼ੀ ਲਿਆਓ। ਫਿਰ ਬਾਅਦ 'ਚ ਆ ਕੇ ਫਿਰ ਦੂਜੇ ਲੋਟ ਹੋ ਗਿਆ, ਤੁਸੀਂ ਤਾਂ ਸਾਡੇ ਪੈਸੇ ਦੇਣੇ ਨਹੀਂ, ਤੁਸੀਂ ਤਾਂ ਟੁੱਟ ਗਏ, ਐਂ ਕਰਤਾ, ਤੁਹਾਡੇ ਕੋਲ ਕੀ ਆ ਹੁਣ। ਉਹ ਤਾਂ ਮਲੰਗ ਹੀ ਦੱਸਦਾ ਜੀ, ਮਲੰਗ ਹੋ ਗਏ ਤੁਸੀਂ, ਨਹੀਂ ਤਾਂ ਰਜਿਸਟਰੀ ਕਰਾਓ, ਨਹੀਂ ਤੁਹਾਡੇ ਮੈਂ ਪੁਲਿਸ ਤੋਂ ਚੱਡੇ ਪੜਵਾ ਦੂੰਗਾ, ਐਂ ਕਰ ਦੂੰ, ਸਾਰੇ ਪਰਿਵਾਰ ਨੂੰ ਚੁਕਾ ਦੂੰਗਾ, ਜਿਹੜੇ ਮੇਰੇ ਪੈਸੇ ਆ ਚਾਰ ਵਿੱਘਿਆਂ ਦੀ ਮੈਨੂੰ ਰਜਿਸਟਰੀ ਕਰਾਓ ਸਮੇਤ ਘਰ। ਫਿਰ ਉਹਨੇ ਰਜਿਸਟਰੀ ਕਰਵਾਈ ਸਾਡੀ।
ਆੜ੍ਹਤੀਏ ਤੋਂ ਹਿਸਾਬ ਕਿਤਾਬ ਵਿਗੜਿਆ ਤਾਂ ਘਰ ਦੀ ਆਰਥਿਕ ਹਾਲਤ ਬੇਹੱਦ ਖਰਾਬ ਹੋ ਗਈ। ਬਾਕੀ ਕਰਜ਼ਦਾਰ ਵੀ ਘਰ ਦੇ ਗੇੜੇ ਕੱਢਣ ਲੱਗੇ। ਹਾਲਾਤ ਇਹ ਹੋ ਗਏ ਕਿ ਖੁਦਕੁਸ਼ੀ ਕਰਨ ਦੀ ਸੋਚੀ, ਫਿਰ ਤੰਗ ਆ ਕੇ ਪਿੰਡ ਛੱਡ ਗਏ। ਖੇਤਾਂ 'ਚ ਪਸੀਨਾ ਵਹਾਉਣ ਵਾਲੇ ਅਨਪੜ੍ਹ ਕਿਸਾਨ ਪਰਿਵਾਰ ਨੇ ਆੜ੍ਹਤੀਏ ਦਾ ਕਰਜ਼ਾ ਵੀ ਮੋੜਿਆ। ਚਾਰ ਲੱਖ ਦਾ ਕਰਜ਼ਾ ਵਿਆਜ ਲੱਗ ਲੱਗ ਕੇ ਸੱਤ ਲੱਖ ਹੋ ਗਿਆ। ਆੜ੍ਹਤੀਏ ਦੇ ਬਹੀ ਖਾਤੇ ਨੂੰ ਸਿਰ ਮੱਥੇ ਰੱਖ ਕੇ ਕਿਸਾਨ ਨੇ ਕਾਫੀ ਕਰਜ਼ਾ ਉਤਾਰ ਵੀ ਦਿੱਤਾ। ਬਾਵਜੂਦ ਇਸ ਦੇ ਸਭ ਕੁਝ ਹੱਥੋਂ ਖੁੰਝ ਗਿਆ।
ਇਹ ਨਜਾਇਜ਼ ਆੜ੍ਹਤੀ ਕਰ ਰਿਹਾ ਜੀ। ਕਈ ਸਾਲ ਫਸਲ ਵੇਚੀ ਆ, ਸਾਡਾ ਕੋਈ ਹਿਸਾਬ ਨਹੀਂ ਚੱਜ ਨਾਲ। ਹਾਂ ਵੀ ਤੁਹਾਡੇ ਇੰਨੇ ਮੇਰੇ ਸਾਡੇ ਇੰਨੇ ਵੱਧ ਗਏ ਤੇ ਐਂ ਹੋ ਗਿਆ, ਪਰਚੀ ਕੱਢ ਕੇ ਸਾਨੂੰ ਲਿਖ ਕੇ ਦੇਣੇ ਸੀ, ਬਾਕੀ ਇੰਨਾ ਬਕਾਇਆ। ਸਾਨੂੰ ਕੋਈ ਡਿਟੇਲ ਨਹੀਂ ਸਮਝਾਉਣੀ ਤੁਹਾਡੀ ਕਰਨੀ, ਆਹ ਚੀਜ਼ ਹੈ ਭਾਈ, ਇਹਦੇ ਇੰਨੇ ਨੇ, ਇੰਨੇ ਤੁਹਾਡੇ ਪਿਛਲੀ ਵਾਰੀ ਕੱਟੇ ਗਏ, ਇੰਨੇ ਤੁਹਾਡੀ ਵਾਰੀ ਬੈਲੈਂਸ ਵੱਧ ਗਿਆ, ਕੋਈ ਨਹੀਂ ਸਾਡੇ ਕੋਲੇ।
ਕੋਈ ਨਾ ਜੇ ਫਾਰਮ ਆ ਸਾਡੇ ਕੋਲੇ, ਨਾ ਕੁਛ ਕੁਛ ਨਹੀਂ ਹੈਗਾ। ਥੋੜ੍ਹੇ ਜਿਹੇ ਅਸੀਂ ਦਬਾਊ ਸੀ ਆੜ੍ਹਤੀਏ ਦੇ, ਸਾਡੀ ਫਸਲ ਵੀ ਉਹਨੇ ਬਾਅਦ 'ਚ ਤੋਲਣੀ, ਕੱਟ ਵੀ ਲਾਉਣਾ, ਆਹ ਤੁਹਾਡੀ ਗਿੱਲੀ ਆ, ਇੰਨੀ ਕਾਟ ਲੱਗੂ, ਐਂ ਲੱਗੂ, ਬਾਹ ਲੱਗੂ। ਸਾਨੂੰ ਕਿ ਪਿੱਛੇ ਹੀ ਪਿੱਛੇ ਹੀ ਪਿੱਛੇ ਪਿੱਛੇ ਇਹਨਾਂ ਬੰਦਿਆਂ ਨੇ ਕਰਿਆ। ਪਿੰਡ 'ਚ ਹੁਣ ਵੀ ਪੁੱਛ ਕੇ ਦੇਖ ਲਓ ਜੇ ਕੋਈ ਅਸੀਂ ਅੱਜ ਤੱਕ ਕੋਈ ਨਸ਼ਾ ਵਰਤਿਆ ਹੋਵੇ। ਮਿਹਨਤੀ ਬੰਦੇ ਸੀ, ਬੁੜੀਆਂ ਘਰੇ ਮਾਲ ਪਸ਼ੂ ਸਾਂਭਦੀਆਂ ਸੀਗੀਆਂ, ਅਸੀਂ ਬਾਹਰ ਖੇਤੀ ਦਾ ਕਰਦੇ ਸੀ। ਯਾਨੀ ਕਿ ਜਦੋਂ ਪੈਸਾ ਚੜ੍ਹ ਗਿਆ, ਆੜ੍ਹਤੀ ਦਾ ਚੜ੍ਹ ਗਿਆ, ਸਾਤੋਂ ਵਿਆਜ ਹੀ ਨਹੀਂ ਮੁੜਿਆ। ਵਿਆਜ 'ਤੇ ਲਾ ਲਾ, ਵਿਆਜ ਲਾ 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 ਲਾ, ਬਹੁਤ ਵੰਡ ਕਿਹਾ। ਸੱਤ ਲੱਖ ਇਸੇ ਆੜ੍ਹਤੀ ਦਾ ਸਾਡਾ ਹੋ ਗਿਆ। ਸੱਤ ਲੱਖ ਤੋਂ ਅਸੀਂ ਚਾਰ ਲੱਖ 'ਤੇ ਲੈ ਕੇ ਆਂਦਾ, ਹੌਲੀ ਹੌਲੀ ਕਟਾਇਆ ਉਹਨੂੰ। ਇਸੇ ਕਾਰਨ ਅਸੀਂ ਥੋੜ੍ਹਾ ਕਮਜ਼ੋਰ ਹੁੰਦੇ ਗਏ ਹੁੰਦੇ ਗਏ, ਅੱਜ ਇੱਥੇ ਆ ਗਏ ਅਸੀਂ।
ਜਦੋਂ ਇਸ ਪਰਿਵਾਰ ਦੀ ਕਹਾਣੀ ਇਲਾਕੇ ਦੇ ਲੋਕਾਂ ਤੇ ਕਿਸਾਨ ਜਥੇਬੰਦੀਆਂ ਦੇ ਕੰਨੀ ਪਈ ਤਾਂ ਬਹਿਸ ਛਿੜ ਗਈ। ਕਿਸਾਨ ਜਥੇਬੰਦੀਆਂ ਨੂੰ ਪੜਤਾਲ ਕਰਕੇ ਇਹ ਗੱਲ ਪਤਾ ਲੱਗੀ ਕਿ ਬੂਟਾ ਸਿੰਘ ਸਿਰਫ ਖੇਤਾਂ 'ਚ ਮਿਹਨਤ ਕਰਦਾ ਹੈ। ਅਨਪੜ੍ਹਤਾ ਉਸ ਦੀ ਹਾਲਤ ਖਰਾਬ ਕਰਨ ਲਈ ਵੱਡਾ ਕਾਰਨ ਬਣੀ।
ਚਾਰ ਵਿੱਘੇ ਇਹਨਾਂ ਦੀਆਂ ਘਰ ਵਾਲੀਆਂ ਦੇ ਨਾਂ ਸੀ ਵੈਸੇ, ਦੋ ਦੋ ਵਿੱਘੇ ਥੋਂ, ਤੇ ਉਹ ਵੀ ਉਹਨੇ ਜ਼ਬਰਦਸਤੀ ਰਜਿਸਟਰੀ ਕਰਵਾਈ। ਤੇ ਬਾਕੀ ਜਿਹੜੀ ਜੇ ਫਾਰਮ ਸੀ ਇਹਨਾਂ ਨੂੰ, ਉਹ ਮੈਨੂੰ ਲੱਗਦਾ ਮਿਲਦੇ ਨਹੀਂ ਰਹੇ, ਸਾਨੂੰ ਜੇ ਫਾਰਮ ਨਹੀਂ ਇਹਨਾਂ ਤੋਂ ਮਿਲਿਆ ਕੋਈ, ਜਿਹਦੇ ਕਾਰਨ ਕੋਈ ਹਿਸਾਬ ਕਿਤਾਬ ਦੇ ਵਿੱਚ ਗੜਬੜ ਰਹੀ ਆ। ਤੇ ਥੋੜ੍ਹੇ ਜਿਹੇ ਅਨਪੜ੍ਹ ਕਹਿ ਲਓ, ਇਹ ਪਰਿਵਾਰ ਬੇਸਲਾ ਰਿਹਾ ਤੇ ਮਿਹਨਤ ਤਾਂ ਜ਼ਰੂਰ ਕਰਦਾ ਰਿਹਾ, ਪਰ ਇਹਨਾਂ ਨੂੰ ਉਸ ਗੱਲ ਦਾ ਪਤਾ ਨਹੀਂ ਲੱਗਿਆ ਵੀ ਆੜ੍ਹਤੀਏ ਦੇ ਅੰਦਰ ਅਸਲ ਕੀ ਆ। ਤੇ ਨਹੀਂ ਤਾਂ ਫਿਰ ਪੰਤਾਲੀ ਕਿੱਲੇ ਕਣਕ ਜੇ ਵੱਢੀ ਜਾ ਸਕਦੀ ਸੀਗੀ ਤਾਂ ਮੈਨੂੰ ਲੱਗਦਾ ਉਹਦਾ ਕਰਜ਼ਾ ਪੂਰਾ ਹੋ ਜਾਣਾ ਸੀ ਤੇ ਇਹਨਾਂ ਨੂੰ ਨਾ ਦਿਨ ਦੇਖਣੇ ਪੈਂਦੇ। ਉਹਦੀ ਜਿਹੜੀ ਮਤਲਬ ਧੱਕਾਸ਼ਾਹੀ ਕਹਿ ਲਓ, ਉਹਦੇ ਅੰਦਰ ਕੀ ਵੜ ਗਿਆ ਵੀ ਇਹ ਜਮਾਂ ਜਦੋਂ ਜ਼ਹਿਰ ਖਾਣ ਨੂੰ ਕੋਈ ਪੈਸਾ ਨਹੀਂ ਮਿਲਦਾ ਚੇਤ ਦੇ ਮਹੀਨੇ ਦੇ ਵਿੱਚ, ਤੇ ਉਦੋਂ ਪੈਸੇ ਵਾਪਸ ਕਰਾਉਣ ਦੀ ਗੱਲ ਆ ਗਈ ਮੂਹਰੇ। ਇਹਨਾਂ ਦੇ ਦਿਲ 'ਚ ਨਾ ਪਾਪ ਹੋਣ ਕਾਰਨ ਇਹਨਾਂ ਨੇ ਰਜਿਸਟਰੀ ਕਰਵਾਤੀ। ਨਹੀਂ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਕਿਸਾਨ ਕਹਿ ਦਿੰਦੇ ਆ ਵੀ ਫਸਲ ਤੇ ਪੈਸੇ ਲਏ ਆ, ਫਸਲ ਸਿੱਟਾਂਗੇ। ਤੇ ਹਰ ਗੱਲ ਤੇ ਹੀ ਮੈਨੂੰ ਲੱਗਦਾ ਵੀ ਇਹ ਧੱਕਾ ਹੀ ਧੋਖਾ ਹੋਇਆ ਇਸ ਪਰਿਵਾਰ ਦੇ ਨਾਲ, ਤੇ ਜਿਹਦੇ ਕਾਰਨ ਇਹ ਏਡੀ ਗੱਲ ਵਾਪਰੀ ਆ।
ਪਿੰਡ ਦੀ ਸਵੇਰ ਅਤੇ ਸ਼ਾਮਾਂ ਦੇਖ ਕੇ ਵੱਡੇ ਹੋਏ ਬੂਟਾ ਸਿੰਘ ਦੇ ਦਿਲ ਤੇ ਕੀ ਬੀਤ ਰਹੀ ਹੋਵੇਗੀ ਆਪਣਾ ਗ੍ਰਾਂ ਛੱਡਦੇ ਹੋਏ, ਇਹ ਸ਼ਾਇਦ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਬਜ਼ੁਰਗ ਮਾਪਿਆਂ ਤੇ ਬੱਚਿਆਂ ਸਮੇਤ ਪੂਰਾ ਪਰਿਵਾਰ ਰਾਤ ਦੇ ਹਨੇਰੇ 'ਚ ਨਿਕਲ ਗਿਆ ਇੱਕ ਅਣਜਾਣੇ ਸਫ਼ਰ ਤੇ। ਟਿਕਾਣਾ ਸੀ ਯੂਪੀ। ਬਜ਼ੁਰਗਾਂ ਦੀ ਉੱਥੇ ਰਿਸ਼ਤੇਦਾਰੀ ਸੀ, ਪਰ ਔਖੇ ਵੇਲੇ 'ਚ ਸ਼ਾਇਦ ਇਨਸਾਨ ਦੇ ਰਿਸ਼ਤੇ ਨਾਤੇ ਘੱਟ ਤੇ ਹਿੰਮਤ ਜ਼ਿਆਦਾ ਕੰਮ ਆਉਂਦੀ ਹੈ। ਹਾਲਾਤ ਇਹ ਹੋ ਗਏ ਕਿ ਲੱਖਾਂ ਦੀ ਫਸਲ ਤਿਆਰ ਕਰਨ ਵਾਲਾ ਕਿਸਾਨ ਬੁੱਢੇ ਮਾਪਿਆਂ ਤੇ ਬੱਚਿਆਂ ਸਮੇਤ ਦਿਹਾੜੀ ਕਰਨ ਲੱਗਾ। ਦਿਹਾੜੀ ਬਦਲੇ ਜਿੰਨੇ ਪੈਸੇ ਮਿਲਦੇ ਸੀ, ਓਨੇ 'ਚ ਅੱਜ ਕੱਲ੍ਹ ਇੱਕ ਢਾਬੇ ਤੇ ਇੱਕ ਥਾਲੀ ਵੀ ਨਹੀਂ ਆਉਂਦੀ।
ਸਾਡੇ ਕੋਈ ਬਜ਼ੁਰਗਾਂ ਦੀ ਗਾਹਾਂ ਦੀ ਗਾਹਾਂ ਕੋਈ ਰਿਸ਼ਤੇਦਾਰੀ ਸੀਗੀ ਮਾੜੀ ਮੋਟੀ, ਅਸੀਂ ਉੱਥੇ ਫਿਰ ਦਿਹਾੜੀ ਲੱਗੇ ਕਰਨ, ਸਮੇਤ ਬੁੜੀਆਂ, ਸਾਰਾ ਪਰਿਵਾਰ ਮੰਨ ਕੇ ਗੰਨਾ ਛਿੱਲਦੇ ਰਹੇ ਅਸੀਂ ਤੀਹ ਰੁਪਏ ਦਿਹਾੜੀ 'ਤੇ। ਇੱਕ ਟਾਈਮ ਅਸੀਂ ਰੋਟੀ ਖਾਂਦੇ ਹੁੰਦੇ ਸੀ।
ਦੁਪਹਿਰ ਵੇਲੇ ਖਾ ਲੈਣੀ, ਆਥਣ ਵੇਲੇ ਜੇ ਤਾਂ ਪੈਸੇ ਹੋਣੇ ਕੋਲੇ ਤੋਂ ਖਾ ਲੈਣੀ, ਨਹੀਂ ਨਹੀਂ ਖਾਂਦੇ ਸੀ ਅਸੀਂ। ਸਵੇਰ ਵੇਲੇ ਫਿਰ ਬਣਾ ਲੈਣੀ। ਤੀਹ ਰੁਪਏ ਦਿਹਾੜੀ 'ਤੇ ਅਸੀਂ ਗੰਨਾ ਛਿੱਲਦੇ ਰਹੇ ਉੱਥੇ। ਗੰਨਾ ਛਿੱਲਣਾ ਨੇ ਵੀ, ਟਰਾਲੀਆਂ ਵੀ ਭਰਨੀਆਂ। ਉੱਥੇ ਇੱਕ ਕਨੌਲੀ ਲੈ ਲਈ ਸੀ ਅਸੀਂ ਕਿਰਾਏ 'ਤੇ, ਪੰਜ ਸੌ ਰੁਪਏ ਮਹੀਨੇ 'ਤੇ ਉੱਥੇ ਰਹਿੰਦੇ ਹੁੰਦੇ ਸੀ। ਨਾ ਕੋਈ ਉੱਥੇ ਲਾਈਟ ਸੀ, ਨਾ ਕੋਈ ਪਾਣੀ ਦਾ ਪ੍ਰਬੰਧ ਸੀ।
ਬੂਟਾ ਸਿੰਘ ਦੀ ਪਤਨੀ ਅਤੇ ਬਜ਼ੁਰਗ ਮਾਂ ਨੇ ਬੱਚਿਆਂ ਸਮੇਤ ਕਈ ਰਾਤਾਂ ਭੁੱਖੇ ਪੇਟ ਵੀ ਕੱਟੀਆਂ। ਸਾਰਾ ਦਿਨ ਕੰਮ ਕਰਨਾ ਅਤੇ ਰਾਤ ਨੂੰ ਪਾਣੀ ਪੀ ਕੇ ਸੌਂ ਜਾਣਾ। ਬੂਟਾ ਸਿੰਘ ਦੀ ਪਤਨੀ ਬੱਚਿਆਂ ਦੇ ਸਵਾਲਾਂ ਦੇ ਜਵਾਬ ਦੇ ਦੇ ਕੇ ਥੱਕ ਗਈ।
ਬਹੁਤ ਮਾੜੀ ਹਾਲਤ ਹੋ ਗਈ। ਵੀਹ ਦਿਨਾਂ ਦੀ ਕੁੜੀ ਸੀ, ਸਾਨੂੰ ਪਤਾ ਜਿਵੇਂ ਅਸੀਂ ਦਿਹਾੜੀ ਕਰਨ ਜਾਂਦੀਆਂ ਸੀਗੀਆਂ, ਘਰੇ ਛੱਡ ਕੇ ਬੱਚਿਆਂ ਨੂੰ। ਪੜ੍ਹਾਈ ਖਰਾਬ ਹੋ ਗਈ ਇਹਨਾਂ ਦੀ। ਕਈ ਵਾਰੀ ਬਿਨਾਂ ਰੋਟੀ ਤੋਂ ਵੀ ਬਹਿ ਜਾਣਾ। ਤਿੰਨ ਦਿਨ ਅਸੀਂ ਜਾ ਕੇ ਤਿੰਨ ਦਿਨ ਅਸੀਂ ਰੋਟੀ ਖਾਧੀ ਨਹੀਂ ਜਮਾਂ ਹੀ। ਬੱਚੇ ਸਾਡੇ ਭੁੱਖੇ ਸੀਗੇ। ਨਹੀਂ, ਬਹੁਤ ਹੀ ਅਸੀਂ ਦੁਖੀ ਸੀਗੇ।
ਜਿਹੜੀਆਂ ਪਰੇਸ਼ਾਨੀਆਂ ਤੋਂ ਤੰਗ ਆ ਕੇ ਯੂਪੀ 'ਚ ਹਿਜਰਤ ਕਰ ਗਏ, ਉੱਥੇ ਵੀ ਸਕੂਨ ਨਾ ਮਿਲਿਆ। ਮੁੜ ਇਹ ਪਰਿਵਾਰ ਪੰਜਾਬ ਪਰਤਿਆ, ਪਰ ਪਿੰਡ 'ਚ ਫਿਰ ਵੀ ਨਹੀਂ ਆਏ, ਸਗੋਂ ਪੰਜਾਬ ਦੀ ਸਿਆਸੀ ਰਾਜਧਾਨੀ ਬਠਿੰਡਾ ਦੇ ਇਲਾਕੇ 'ਚ ਰਹਿਣ ਲੱਗੇ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਵੀ ਇਹਨਾਂ ਦੀ ਭਾਲ ਕਰ ਰਹੀਆਂ ਸਨ।
ਇੱਥੇ ਪੰਜਾਬ 'ਚ ਦਿਹਾੜੀ ਤਾਂ ਦੋ ਤਿੰਨ ਸੌ ਹੈਗੀ ਹੈਗੀ। ਬਠਿੰਡੇ ਕਰਦੇ ਰਹੇ ਕੰਮ, ਨਰਮਾ ਚੁਗਦੇ ਰਹੇ, ਕਰਦੇ ਰਹੇ। ਬੱਚੇ ਸਾਡੇ ਸਕੂਲ 'ਚ ਪੜ੍ਹਦੇ ਸੀਗੇ, ਪਿੰਡ ਭਲਾਈਆਣਾ, ਜ਼ਿਲ੍ਹਾ ਮੁਕਤਸਰ ਜੀ, ਰੋਡ ਦੇ ਉੱਤੇ ਹੀ ਪਿੰਡ ਆ ਇਹ, ਬਹੁਤ ਵੱਡਾ ਪਿੰਡ ਆ। ਅਤੇ ਬੱਚੇ ਕਹਿੰਦੇ ਵੀ ਐਂ ਕਰਕੇ ਉੱਥੇ ਅਲੌਸਮੈਂਟ ਕਰੀ ਆ ਕਰੀ ਆ ਵੀ ਫਲਾਨੇ ਫਲਾਨੇ ਨਾਂ ਦੇ ਬੰਦੇ, ਬੂਟਾ ਸਿੰਘ, ਜੱਗਾ ਸਿੰਘ, ਨਾਲ ਸਾਡੀਆਂ ਘਰ ਵਾਲੀ ਦੇ ਨਾਂ ਬੋਲੇ, ਵੀ ਜੇ ਉਹ ਇਸ ਪਿੰਡ 'ਚ ਆ ਤਾਂ ਵੀ ਸਾਡੀ ਕੋਈ ਦੱਸ ਦੇ ਤਾਂ ਬਹੁਤ ਵਧੀਆ ਗੱਲ ਆ, ਵੀ ਅਸੀਂ ਉਹਨੂੰ ਭਾਲਦੇ ਫਿਰਦੇ ਹਾਂ। ਬੱਚਿਆਂ ਨੇ ਆ ਕੇ ਘਰੇ ਦੱਸਿਆ, ਅਸੀਂ ਕਿਹਾ ਚਲੋ ਕੋਈ ਨਹੀਂ। ਫਿਰ ਉੱਥੋਂ ਹੌਲੀ ਹੌਲੀ ਘਰਾਂ 'ਚ ਪਤਾ ਲੱਗ ਗਿਆ।
ਦਰਅਸਲ ਜਿਸ ਦਿਨ ਪਤਾ ਲੱਗਾ ਕਿ ਛਾਪਾ ਪਿੰਡ ਤੋਂ ਇਹ ਪਰਿਵਾਰ ਹਿਜਰਤ ਕਰ ਗਿਆ, ਪਿੰਡ ਵਾਲਿਆਂ ਤੇ ਕਿਸਾਨ ਜਥੇਬੰਦੀਆਂ ਨੂੰ ਧੱਕਾ ਲੱਗਿਆ। ਸਰਬਸੰਮਤੀ ਨਾਲ ਇਹਨਾਂ ਦੀ ਭਾਲ ਸ਼ੁਰੂ ਕੀਤੀ ਗਈ।
ਭਾਲ ਟੋਲ ਇਹਨਾਂ ਦੀ ਹੌਲੀ ਹੌਲੀ ਇਹਨਾਂ ਦੇ ਪਿੰਡ ਦੇ ਵਿੱਚ ਇਕੱਠ ਕੀਤਾ ਤੇ ਪਿੰਡ ਵਾਲਿਆਂ ਨੇ ਵੀ ਸਾਨੂੰ ਬਹੁਤ ਹੁੰਗਾਰਾ ਦਿੱਤਾ ਵੀ ਜੇ ਤੁਸੀਂ ਪਰਿਵਾਰ ਨੂੰ ਮੋੜ ਲਿਆਉਂਦੇ ਹੋ ਤਾਂ ਇਦੋਂ ਵਧੀਆ ਕੀ ਹੋ ਸਕਦਾ। ਯਾਨੀ ਸਾਰੇ ਪਿੰਡ ਨੇ ਹੀ ਇਹ ਗੱਲ ਨੂੰ ਬੜਾ ਬੁਰਾ ਮਨਾਇਆ, ਦੁੱਖ ਮਨਾਇਆ ਵੀ ਐਡਾ ਵੱਡਾ ਪਰਿਵਾਰ ਆ ਇਹ ਜਿਹੜਾ ਚੱਲਿਆ ਗਿਆ। ਅਸੀਂ ਹੌਲੀ ਹੌਲੀ ਇਹਦੀ ਜਦੋਂ ਘੋਖ ਕੀਤੀ ਤਾਂ ਚਲੋ ਇਹ ਡੇਢ ਕੁ ਸਾਲ ਬਾਅਦ ਪਰਿਵਾਰ ਆ ਜਿਹੜਾ ਇਹ ਯੂਪੀ ਵੱਲ ਚੱਲਿਆ ਗਿਆ। ਯੂਪੀ 'ਚ ਕਿੱਥੇ ਰਿਹਾ ਸਾਨੂੰ ਨਹੀਂ ਪਤਾ। ਤੇ ਉਦੋਂ ਬਾਅਦ ਇਹ ਬਠਿੰਡੇ ਜ਼ਿਲ੍ਹੇ ਦੇ ਵਿੱਚ ਆ ਗਿਆ। ਬਠਿੰਡੇ ਜ਼ਿਲ੍ਹੇ ਦੇ ਵਿੱਚੋਂ ਜਦੋਂ ਅਸਲ ਇਹ ਥਾਂ ਨੂੰ ਆੜ੍ਹਤੀਏ ਨੇ ਜਿੰਦੇ ਮਾਰਤੇ, ਆੜ੍ਹਤੀਏ ਦੇ ਜਿੰਦੇ ਮਾਰਨ ਦੇ ਨਾਲ ਇਹ ਹੋਰ ਕਿਸੇ ਨੂੰ ਆੜ੍ਹਤੀਆ ਦੂਜੇ ਨੂੰ ਥਾਂ ਦੇਣ ਲੱਗਿਆ ਤੇ ਸਾਨੂੰ ਭਿਣਕ ਪਈ ਤੇ ਅਸੀਂ ਇਹ ਪਰਿਵਾਰ ਨਾਲ ਗਾਹਾਂ ਦੀ ਗਾਹਾਂ ਤਾਲਮੇਲ ਕੀਤਾ ਤੇ ਇਹ ਪਰਿਵਾਰ ਨੂੰ ਅਸੀਂ ਜਿੰਦੇ ਤੋੜ ਕੇ ਇਸ ਘਰ ਦੇ ਵਿੱਚ ਮੁੜ ਬਹਾਇਆ।
ਕਿਸਾਨ ਜਥੇਬੰਦੀਆਂ ਤੇ ਪਿੰਡ ਵਾਲਿਆਂ ਨੇ ਬੂਟਾ ਸਿੰਘ ਦੇ ਪਰਿਵਾਰ ਨੂੰ ਲੱਭ ਲਿਆ। ਜਿਹੜੇ ਘਰ 'ਚ ਹੱਸਦਾ ਖੇਡਦਾ ਪਰਿਵਾਰ ਵਸਦਾ ਸੀ, ਉਸ ਪਰਿਵਾਰ ਦੀ ਮੁੜ ਪਿੰਡ ਵਾਪਸੀ ਹੋ ਗਈ।
ਇਹਨਾਂ ਨੇ ਸਾਡੀ ਹੈਲਪ ਵੀ ਪੂਰੀ ਵਧੀਆ ਕੀਤੀ। ਇਹ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਆਓ ਸਾਡੇ ਨਾਲ ਚੱਲੋ, ਤੁਹਾਨੂੰ ਅਸੀਂ ਘਰੇ ਬਿਠਾਉਂਦੇ ਹਾਂ। ਆੜ੍ਹਤੀ ਦਾ ਸੀਗਾ ਕਬਜ਼ਾ, ਇਹਨਾਂ ਨੇ ਜਿੰਦੇ ਤੋੜ ਕੇ ਸਾਨੂੰ ਇਸ ਘਰ 'ਚ ਬਿਠਾਇਆ। ਕਹਿੰਦੇ ਤੁਹਾਡੇ ਕੰਨੀ ਕੋਈ ਝਾਕ ਨਹੀਂ ਸਕਦਾ। ਡੀ ਸੀ ਐਮ ਐਲ ਏ ਵੀ ਸਾਡੇ ਘਰੇ ਆਏ, ਡੀ ਸੀ ਤੱਕ ਵੀ ਸਾਡੀ ਗੱਲ ਪਹੁੰਚੀ, ਸੁਣੀ ਵੀ ਸਾਡੀ ਗੱਲ ਜੀ। ਇਹ ਕਹਿੰਦੇ ਵੀ ਕੋਈ ਘਬਰਾਉਣ ਦੀ ਲੋੜ ਨਹੀਂ, ਤੁਸੀਂ ਬੈਠੋ। ਵੀ ਆਪਾਂ ਤਾਂ ਜਥੇਬੰਦੀ ਦੇ ਸਿਰ 'ਤੇ ਹੀ, ਕਿਸਾਨ ਯੂਨੀਅਨ ਦੇ ਸਿਰ 'ਤੇ ਹੀ ਬੈਠੇ ਹਾਂ, ਹੁਣ ਵੀ ਬੈਠੇ ਹਾਂ, ਹੱਥ ਵੀ ਇਹਨਾਂ ਹੁਣ ਵੀ ਇਹਨਾਂ ਦੇ ਹੀ ਆ।
ਇਸ ਸਾਰੀ ਘਟਨਾ 'ਚ ਜਿਸ ਦਾ ਸਭ ਤੋਂ ਵੱਧ ਦਿਲ ਟੁੱਟਿਆ, ਉਹ ਸੀ ਇਹ ਬਜ਼ੁਰਗ ਜੋੜਾ। ਚਿਹਰੇ ਤੇ ਉਮਰ ਨੇ ਆਪਣੀ ਦਸਤਕ ਦੇ ਨਿਸ਼ਾਨ ਪਾਏ ਹੋਏ ਨੇ। ਆਪਣਾ ਘਰ ਛੱਡਣ ਦਾ ਦੁੱਖ ਇਹਨਾਂ ਦੇ ਦਿਲ ਤੇ ਡੂੰਘਾ ਅਸਰ ਪਾ ਗਿਆ।
ਨਹੀਂ, ਘਰੋਂ ਜਾਣ ਨੂੰ ਕਿਹਦਾ ਜੀ ਕਰਦਾ ਹੁੰਦਾ? ਪੋਰਾ ਪੋਰਾ ਜਵਾਕ ਸੀ ਉਦੋਂ, ਆ ਵੀ ਛੋਟਾ ਜਿਹਾ ਸੀ, ਦੂਜੇ ਜਵਾਕ ਵੀ ਛੋਟੇ ਛੋਟੇ ਸੀ। ਬਸ ਇੰਨਾ ਵੀ ਆਪਣੀਆਂ ਜਾਨਾਂ ਲੈ ਕੇ ਨਿਕਲ ਕੇ ਸਾਡਾ ਲੀੜਾ ਸੀ, ਕੱਪੜਾ ਸੀ, ਸਭ ਪੁੱਛਿਆ ਜਾਵੇ, ਪੰਚਾਇਤ ਨੂੰ ਵੀ ਪੁੱਛਿਆ ਜਾਵੇ, ਸਭ ਗਲ ਗਿਆ ਸੀ। ਉਹ ਵੀ ਸਾਨੂੰ ਤਾਂ ਮੈਂ ਇਹਨੇ ਦਿੱਤਾ ਆਇਆਂ ਨੂੰ, ਗਲ ਤੇੜ ਪਾਉਣ ਨੂੰ ਵੀ, ਹੇਠ ਵਿਛਾਉਣ ਨੂੰ ਵੀ, ਦਾਣਾ ਫੱਕਾ ਵੀ ਭਾਈ ਸਭ ਨੇ ਦਿੱਤਾ ਥੋੜ੍ਹਾ ਥੋੜ੍ਹਾ, ਵੀ ਜਿੰਨਾ ਕੁ ਚੱਲ ਅਸੀਂ ਰਾਹ ਪੈ ਜਾਂਗੇ ਗੱਲ ਦੇ।
ਬੂਟਾ ਸਿੰਘ ਦੇ ਪਿਤਾ ਬੁਢਾਪੇ ਦੇ ਬਾਵਜੂਦ ਤਕੜੇ ਹੋ ਕੇ ਪੁੱਤਰਾਂ ਨਾਲ ਖੇਤ 'ਚ ਮਿਹਨਤ ਕਰਦੇ ਸਨ, ਪਰ ਜਦੋਂ ਦਾ ਆੜਤੀਆ ਘਰ ਆਉਣ ਲੱਗਾ ਅਤੇ ਉਸ ਦੇ ਡਰੋਂ ਆਪਣੀ ਮਿੱਟੀ ਛੱਡਣੀ ਪਈ, ਤਾਂ ਉਸ ਦਾ ਇਹਨਾਂ ਤੇ ਡੂੰਘਾ ਅਸਰ ਪਿਆ। ਦੋ ਸਾਲ ਹੋ ਗਏ ਮੰਜੇ ਤੇ ਪਏ ਨੇ। ਰਹਿ ਰਹਿ ਕੇ ਆੜਤੀਏ ਦੀ ਸ਼ਕਲ ਇਹਨਾਂ ਨੂੰ ਡਰਾਉਂਦੀ ਹੈ।
ਉਹਨਾਂ ਦੇ ਦਿਮਾਗ 'ਤੇ ਟੈਨਸ਼ਨ ਬਹੁਤ ਪਈ ਹੋਏਗੀ ਆੜ੍ਹਤੀਏ ਕਰਕੇ ਵੀ ਸਾਡੇ ਕੋਲ ਘਰ ਨਹੀਂ, ਸਾਡੇ ਕੋਲ ਜ਼ਮੀਨ ਨਹੀਂ ਹੈਗੀ। ਜਿਹੜੇ ਬੰਦੇ ਨੇ ਇੰਨੀ ਮਿਹਨਤ ਕਰਕੇ ਬਣਾਈ ਹੋਵੇ ਜ਼ਮੀਨ, ਉਹ ਬੰਦੇ ਨੂੰ ਟੈਨਸ਼ਨ ਹੁੰਦੀ ਹੈਗੀ। ਉਹਨਾਂ ਨੇ ਬਹੁਤ ਔਖੀ ਬਣਾਈ ਸੀਗੀ, ਜਿਹੜੀ ਆੜ੍ਹਤੀਆ ਸਾਡਾ ਸਾਰਾ ਕੁਛ ਲੈ ਗਿਆ। ਹੁਣ ਉਹਨਾਂ ਨੂੰ ਇੰਨੀ ਟੈਨਸ਼ਨ ਹੈਗੀ, ਟੈਨਸ਼ਨ ਜਿਹਨਾਂ ਦਿਮਾਗ ਅਪਸੈਟ ਹੋਇਆ ਪਿਆ ਗਾ। ਦਵਾਈ ਨੂੰ ਵੀ ਸਾਡੇ ਕੋਲ ਪੈਸੇ ਨਹੀਂ ਹੈਗੇ ਵੀ ਅਸੀਂ ਜਿਹੜੇ ਨੂੰ ਦਵਾਈ ਦਵਾ ਦਈਏ ਵਿਚਾਰੇ ਨੂੰ। ਦੋ ਸਾਲ ਹੋ ਗਿਆ ਜੋ ਮੰਜੇ 'ਤੇ ਬੈਠਾ ਗਾ। ਆੜ੍ਹਤੀਏ ਨੇ ਜੇ ਇਹੋ ਜਿਹੀਆਂ ਧਮਕੀਆਂ ਦਿੱਤੀਆਂ ਸੀ, ਉਹਨੇ ਦਿਮਾਗ 'ਚ ਬਿਠਾ ਲਈਆਂ। ਹੁਣ ਵੀ ਉਹ ਇਸ ਵਕਤ ਵੀ ਇਹੀ ਗੱਲ ਕਹਿੰਦਾ ਗਾ, ਆਪਾਂ ਨੂੰ ਘਰੋਂ ਕੱਢ ਦੇਣਗੇ, ਆੜ੍ਹਤੀ ਆਪਾਂ ਨੂੰ ਘਰੋਂ ਕੱਢ ਦੂਗਾ, ਆੜ੍ਹਤੀਏ ਨੇ ਆਪਣਾ ਸਮਾਨ ਚੱਕ ਕੇ ਲੈ ਜਾਊਗਾ, ਆੜ੍ਹਤੀ ਆਪਣੇ ਡੰਗਰ ਲੈ ਜਾਊਗਾ, ਬਸ ਇਹੀ ਗੱਲ ਕਹੀ ਜਾਂਦੇ ਨੇਗੇ। ਦੋ ਸਾਲ ਹੋ ਗਏ ਮੰਜੇ 'ਤੇ ਬੈਠੇ, ਸਾਡੇ 'ਚ ਇੰਨੀ ਵੀ ਹੈ ਨਹੀਂ ਗੀ ਜਿਹੜੀ ਅਸੀਂ ਦਵਾਈ ਦਵਾ ਦਈਏ। ਅੱਜ ਉਹ ਮਰਨ ਦੇ ਮੰਜੇ 'ਤੇ ਪਿਆ ਗਾ।
ਬੂਟਾ ਸਿੰਘ ਆਪਣੇ ਚਾਲੀ ਕਿੱਲਿਆਂ ਦੀ ਫਸਲ ਪਿੰਡ ਦੀ ਮੰਡੀ 'ਚ ਸੁੱਟਦਾ ਸੀ। ਉਸ ਦੀ ਫਸਲ ਦਾ ਸਾਰਾ ਹਿਸਾਬ ਕਿਤਾਬ ਰਾਏਕੋਟ 'ਚ ਆੜ੍ਹਤੀ ਕਮਲੇਸ਼ ਕੁਮਾਰ ਦੀ ਇਸੇ ਦੁਕਾਨ 'ਚ ਬੈਠ ਕੇ ਹੁੰਦਾ ਸੀ। ਆੜ੍ਹਤੀਏ ਕਮਲੇਸ਼ ਕੁਮਾਰ ਦੀ ਤਾਂ ਭਾਵੇਂ ਮੌਤ ਹੋ ਚੁੱਕੀ ਹੈ, ਪਰ ਉਸ ਦੇ ਬੇਟਾ ਰਜੇਸ਼ ਕੁਮਾਰ ਇਸੇ ਸ਼ਹਿਰ 'ਚ ਕਰਿਆਨੇ ਦੀ ਦੁਕਾਨ ਕਰਦਾ ਹੈ।
ਆੜਤੀਆ ਕਮਲੇਸ਼ ਕੁਮਾਰ ਤਾਂ ਇਸ ਦੁਨੀਆ 'ਚ ਨਹੀਂ ਰਿਹਾ। ਪਿਤਾ ਦੀ ਆੜਤ ਸੰਭਾਲਣ ਵਾਲੇ ਪੁੱਤਰ ਨੂੰ ਸਵਾਲ ਕੀਤੇ ਗਏ। ਬੂਟਾ ਸਿੰਘ ਨਾਮੀ ਕਿਸਾਨ ਨਾਲ ਪਿਤਾ ਦੇ ਹਿਸਾਬ ਕਿਤਾਬ ਬਾਰੇ ਕੋਈ ਵੀ ਜਾਣਕਾਰੀ ਹੋਣ ਤੋਂ ਉਸਨੇ ਸਾਫ਼ ਇਨਕਾਰ ਕਰ ਦਿੱਤਾ।
ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ, ਮੈਂ ਤਾਂ ਬੋਲਾਂ ਜੇ ਮੈਨੂੰ ਕੋਈ ਪਤਾ ਹੋਵੇ ਫਿਰ ਤਾਂ।
ਬੂਟਾ ਸਿੰਘ ਦੇ ਮਾਮਲੇ ਸੰਬੰਧੀ ਆੜ੍ਹਤੀ ਕਮਲੇਸ਼ ਕੁਮਾਰ ਦੇ ਪਰਿਵਾਰ ਦੇ ਕਿਸੇ ਵੀ ਮੈਂਬਰ ਨੇ ਕੈਮਰੇ ਅੱਗੇ ਆਉਣ ਤੋਂ ਸਾਫ਼ ਮਨਾ ਕਰ ਦਿੱਤਾ ਤੇ ਇਸ ਸੰਬੰਧੀ ਉਹਨਾਂ ਦੇ ਬੇਟੇ ਰਜੇਸ਼ ਕੁਮਾਰ ਨੇ ਇਹ ਕਹਿ ਕੇ ਕੈਮਰੇ ਤੋਂ ਟਾਲਾ ਵੱਟ ਲਿਆ ਕਿ ਉਹਨਾਂ ਨੂੰ ਇਸ ਮਾਮਲੇ ਬਾਰੇ ਕੁਝ ਵੀ ਨਹੀਂ ਪਤਾ।
ਭਾਵੇਂ ਕਿ ਆੜਤੀਆ ਕਮਲੇਸ਼ ਕੁਮਾਰ ਰੱਬ ਨੂੰ ਪਿਆਰਾ ਹੋ ਗਿਆ, ਪਰ ਉਸ ਦੀ ਮੌਤ ਤੋਂ ਬਾਅਦ ਵੀ ਉਸ ਦਾ ਖੌਫ ਇਸ ਪਰਿਵਾਰ ਨੂੰ ਸਤਾ ਰਿਹਾ ਹੈ। ਬੱਚੇ ਵੱਡੇ ਹੋ ਗਏ ਨੇ, ਇਸ ਲਈ ਸਮਾਜ 'ਚ ਉਹਨਾਂ ਨੂੰ ਨਿਤ ਨਵੇਂ ਤਾਨੇ ਸੁਣਨ ਨੂੰ ਮਿਲਦੇ ਨੇ।
ਹੁਣ ਵੀ ਸਾਨੂੰ ਡਰ ਬਹੁਤ ਹੈਗਾ ਵੀ ਕੀ ਪਤਾ ਹੁੰਦਾ ਆੜ੍ਹਤੀਏ ਕਿਹੜੇ ਵੇਲੇ ਸਾਨੂੰ ਕਹਿ ਦੇ ਵੀ ਬਾਹਰ ਨਿਕਲੋ, ਬਾਹਰ ਚਲੋ। ਹੁਣ ਵੀ ਸਾਡੇ ਬੱਚਿਆਂ ਨੂੰ ਬਹੁਤ ਸਾਨੂੰ ਡਰ ਲੱਗਦਾ ਹੈਗਾ। ਹੁਣ ਸਾਡੇ ਬੱਚੇ ਸਿਆਣੇ ਹੋ ਗਏ, ਸਾਨੂੰ ਐਂ ਡਰ ਆ ਵੀ ਬੱਚਿਆਂ ਨੂੰ ਕੋਈ ਮਿਹਣਾ ਮਾਰ ਦੂਗਾ। ਬੱਚਿਆਂ ਦੇ ਮਨ 'ਚ ਤਾਂ ਫੀਲ ਹੁੰਦੀ ਹੋਈ ਹੈਗੀ ਵੀ ਸਾਡੇ ਨਾਲ ਇੰਨੀਆਂ ਗੱਲਾਂ ਹੋ ਗਈਆਂ, ਜਵਾਕ ਸਕੂਲ 'ਚ ਮਿਹਣੇ ਦਿੰਦੇ ਨੇ, ਤਾਨੇ ਮਾਰਦੇ ਨੇ ਇਹਨਾਂ ਨੂੰ ਵੀ ਤੁਹਾਡੇ ਕੋਲ ਜ਼ਮੀਨ ਨਹੀਂ, ਤੁਹਾਡੇ ਕੋਲ ਘਰ ਨਹੀਂ, ਤੁਹਾਡੇ ਅਖਬਾਰਾਂ 'ਚ ਫੋਟੋਆਂ ਆਉਂਦੀਆਂ ਨੇ।
ਦਿਹਾੜੀ ਕਰਕੇ ਪਰਿਵਾਰ ਪਾਲਣ ਵਾਲੇ ਮਾਪਿਆਂ ਨੂੰ ਬੱਚੇ ਸਵਾਲ ਪੁੱਛਦੇ ਨੇ, ਜਿਨ੍ਹਾਂ ਦਾ ਜਵਾਬ ਦੇਣਾ ਔਖਾ ਹੋ ਜਾਂਦਾ ਹੈ।
ਕਹਿੰਦੇ ਨੇ ਕਿ ਵੀ ਸਾਡੇ ਕੋਲ ਜ਼ਮੀਨ ਨਹੀਂ, ਸਾਡੇ ਕੋਲ ਘਰ ਨਹੀਂ, ਇਹ ਕਿਵੇਂ ਹੋ ਗਿਆ, ਕਿਉਂ ਹੋ ਗਿਆ, ਕੀ ਕੀਤਾ, ਕੀ ਤੁਸੀਂ ਲੈ ਲਿਆ, ਬਹੁਤ ਗੱਲਾਂ ਪੁੱਛਦੇ ਨੇ। ਹੁਣ ਕੀ ਜਵਾਬ ਸਵਾਲ ਦਈਏ ਇਹਨਾਂ ਨੂੰ ਵੀ ਸਾਨੂੰ ਤਾਂ ਲੋਕ ਖਾ ਗਏ, ਆੜ੍ਹਤੀਆ ਖਾ ਗਿਆ। ਹੁਣ ਕੱਲ੍ਹ ਨੂੰ ਸਾਡੇ ਜਵਾਕਾਂ ਨੂੰ ਰਿਸ਼ਤੇ ਕਿੱਥੇ ਹੋ ਜਾਣਗੇ? ਅਗਲਾ ਕਹਿੰਦਾ ਇਹਨਾਂ ਕੋਲ ਘਰ ਨਹੀਂ, ਜ਼ਮੀਨ ਨਹੀਂ। ਕੁੜੀਆਂ ਨੂੰ ਧੱਬਾ ਲੱਗ ਗਿਆ, ਮੁੰਡਿਆਂ ਨੂੰ ਧੱਬੇ ਲੱਗੇ ਵੇ ਨੇਗੇ। ਅਗਲਾ ਕਹਿੰਦਾ ਉੱਥੇ ਅਸੀਂ ਆਪਦੀ ਕੁੜੀ ਕੀ ਦੇ ਦਾਂਗੇ ਜਿੱਥੇ ਕੁਛ ਰੋਟੀ ਵੀ ਨਹੀਂ ਬਣਦੀ ਹੈਗੀ। ਸਾਡਾ ਤਾਂ ਸਾਰਾ ਕੁਛ ਹੀ ਖੜ ਗਿਆ ਅੱਜ।
ਘਰ ਵਾਪਸੀ ਤਾਂ ਹੋ ਗਈ, ਪਰ ਆਰਥਿਕ ਹਾਲਾਤ ਹੁਣ ਵੀ ਨਹੀਂ ਸੁਧਰੇ। ਬੂਟਾ ਸਿੰਘ ਦਾ ਛੋਟਾ ਭਰਾ ਪੰਜਾਬ ਚੋਂ ਬਾਹਰ ਜਾਂਦਾ ਹੈ ਮਜ਼ਦੂਰੀ ਲਈ। ਘਰ ਦੀਆਂ ਔਰਤਾਂ ਖੇਤਾਂ 'ਚ ਕੰਮ ਕਰਦੀਆਂ ਨੇ।
ਛੋਟਾ ਭਾਈ ਵੀ ਕੰਬਾਈਨ ਚਲਾਉਂਦਾ, ਛੱਤੀਸਗੜ੍ਹ ਜਾਂਦਾ, ਮੈਂ ਜੀ ਇੱਥੇ ਕਰਦਾ। ਦੋ ਚਾਰ ਮਹੀਨੇ ਝੋਨੇ ਮੌਕੇ ਰਲਦਾ ਵੀ ਆ, ਉਧਰ ਤੂੜੀ ਵਾਲੀ ਮਸ਼ੀਨ ਦਾ ਵੀ ਸੀਜ਼ਨ ਲਾਉਣਾ ਕਣਕ ਵੇਲੇ, ਵੀ ਚੱਲ ਤੂੜੀ ਤਾੜੀ ਜਾਂਦੀ ਆ, ਖਾਣ ਨੂੰ ਦਾਣੇ ਆ ਜਾਂਦੇ ਨੇ। ਘਰ ਦਾ ਕੰਮ ਕਰਦੀਆਂ ਨੇ। ਸਾਡੇ ਸਬਜ਼ੀ ਪਿੰਡ 'ਚ ਬਹੁਤ ਲੱਗਦੀ ਆ, ਇਹ ਪੱਚੀ ਰੁਪਈਏ ਘੰਟੇ 'ਤੇ ਸਬਜ਼ੀ ਵੀ ਤੋੜਨ ਜਾਂਦੀਆਂ ਨੇ।
ਆੜਤੀਏ ਦੇ ਜਿਹੜੇ ਕਰਜ਼ੇ ਕਾਰਨ ਪਰਿਵਾਰ ਨੇ ਪਿੰਡ ਛੱਡਿਆ, ਪੰਤਾਲੀ ਏਕੜ ਕਣਕ ਦੀ ਖੜੀ ਫਸਲ ਛੱਡੀ, ਉਸ ਦਾ ਹਿਸਾਬ ਕਿਤਾਬ ਕਿਸ ਦੇ ਕੋਲ ਹੈ?
ਸਵਾਲ ਇਹ ਉੱਠਦਾ ਹੈ ਕਿ ਕਰਜ਼ੇ ਤੋਂ ਤੰਗ ਆ ਕੇ ਬੂਟਾ ਸਿੰਘ ਨੇ ਦੋ ਹਜ਼ਾਰ ਦੋ ਦੇ ਵਿੱਚ ਜਦੋਂ ਆਪਣੇ ਪਰਿਵਾਰ ਸਮੇਤ ਘਰ ਛੱਡ ਦਿੱਤਾ ਤਾਂ ਪਿੱਛੇ ਬਚੀ ਖੜੀ ਕਣਕ ਦੀ ਫਸਲ ਕਿਸ ਨੇ ਵੱਢੀ, ਜਿਸ ਦਾ ਮੁੱਲ ਤਕਰੀਬਨ ਸਾਢੇ ਚਾਰ ਲੱਖ ਰੁਪਇਆ ਸੀ। ਤੇ ਚੌਦਾਂ ਸਾਲ ਬੀਤ ਜਾਣ ਦੇ ਬਾਵਜੂਦ ਬੂਟਾ ਸਿੰਘ ਨੂੰ ਅੱਜ ਵੀ ਆਪਣੀ ਫਸਲ ਦੇ ਪੈਸੇ ਨਹੀਂ ਮਿਲੇ। ਤਾਂ ਬੂਟਾ ਸਿੰਘ ਲਈ ਅੱਜ ਇਹੀ ਸਵਾਲ ਹੈ ਕਿ ਉਹ ਆਪਣੀ ਫਸਲ ਦੀ ਭਰਪਾਈ ਕਰੇ ਤਾਂ ਕਿਸ ਤੋਂ ਕਰੇ।
ਕਿਸਾਨ ਜਥੇਬੰਦੀਆਂ ਨੇ ਖੇਤ 'ਚ ਖੜੀ ਫਸਲ ਸਾਂਭਣ ਲਈ ਪ੍ਰਸ਼ਾਸਨ ਤੱਕ ਪਹੁੰਚ ਕੀਤੀ, ਪਰ ਸਰਕਾਰੀ ਵਾਅਦਿਆਂ ਦਾ ਹਾਲ ਸ਼ਾਇਦ ਕਿਸੇ ਤੋਂ ਲੁਕਿਆ ਨਹੀਂ।
ਸਾਡੇ ਨਾਲ ਵਾਅਦਾ ਵੀ ਕੀਤਾ ਸੀ ਉਸ ਸਮੇਂ ਦੇ ਡੀਸੀ ਤੇ ਐਸਐਸਪੀ ਨੇ ਤੇ ਮਹਿਲ ਕਲਾਂ ਵਾਲਾ ਥਾਣੇਦਾਰ ਸੁਰਿੰਦਰ ਸਿੰਘ ਵੀ ਜਦੋਂ ਇਹ ਕਣਕ ਆਪਾਂ ਵੱਢਾਂਗੇ, ਇਹ ਤਿੰਨ ਮੈਂਬਰੀ ਕਮੇਟੀ ਬਣਾ ਕੇ ਦੋ ਜਥੇਬੰਦੀ ਦੇ ਬੰਦੇ ਹੋਣਗੇ, ਦੋ ਪੁਲਿਸ ਦੇ ਤੇ ਦੋ ਹੋਣਗੇ ਪੰਚਾਇਤੀ, ਵੀ ਇਹ ਕਣਕ ਨੂੰ ਕਿਸੇ ਥਾਵੇਂ ਰੱਖਿਆ ਜਾਊ ਵੱਢ ਕੇ, ਇਹਦਾ ਸਾਂਝਾ ਪੈਸਾ ਜਿਹੜਾ ਉਹ ਜਦੋਂ ਕਿਤੇ ਪਰਿਵਾਰ ਮੁੜ ਕੇ ਆਊਗਾ ਤੇ ਉਹ ਜਿਵੇਂ ਜਿਵੇਂ ਇਹ ਕਹਿਣਗੇ ਉਵੇਂ ਦਿੱਤਾ ਜਾਊ। ਤੇ ਸਾਡੇ ਜਥੇਬੰਦੀ ਦੇ ਕਾਰਨ ਜਦੋਂ ਧਨੇਰ ਨੂੰ ਸਜ਼ਾ ਹੋਈ, ਮਨਜੀਤ ਧਨੇਰ ਨੂੰ ਕਿਰਨਜੀਤ ਕਾਂਡ 'ਚ, ਅਸੀਂ ਉੱਧਰ ਉਲਝ ਗਏ ਤੇ ਪ੍ਰਸ਼ਾਸਨ ਨੇ ਤੇ ਇੱਥੋਂ ਦਾ ਜਿਹੜਾ ਪੁਲਿਸ ਕਹਿ ਲਓ ਜਾਂ ਹੋਰ, ਉਹਨਾਂ ਨੇ ਸਾਨੂੰ ਨਹੀਂ ਪਤਾ ਵੀ ਕਣਕ ਆ ਜਿਹੜੀ ਆਪ ਮੁਹਾਰਿਆਂ ਨੇ ਵੱਢ ਲਈ। ਠੇਕਾ ਵੈਸੇ ਇਹਨਾਂ ਦਾ ਗਿਆ ਹੋਇਆ ਸੀ ਉਹਨਾਂ ਬੰਨੀ। ਤੇ ਅਸੀਂ ਉਸ ਤੋਂ ਬਾਅਦ ਜਦੋਂ ਪੁਲਿਸ ਪੜਤਾਲ ਵੀ ਕਰੀ ਆ, ਫਿਰ ਉਹਦਾ ਸਾਨੂੰ ਅਜੇ ਥਾਈਂ ਕੋਈ ਥਹੁ ਪਤਾ ਨਹੀਂ ਲੱਗਿਆ। ਅਸੀਂ ਇਹ ਵਾਰ-ਵਾਰ ਵੀ ਮੰਗ ਕਰਦੇ ਰਹੇ ਹਾਂ ਵੀ ਉਹ ਜਿਹੜੀ ਕਣਕ ਦਾ ਪੈਸਾ ਉਹ ਦੱਸਿਆ ਜਾਵੇ, ਉਹਦੀ ਪੜਤਾਲ ਹੋਵੇ। ਜਿਵੇਂ ਪੜਤਾਲ ਕਰ ਲੈਂਦੀ ਆ ਪੁਲਿਸ, ਤੇ ਪੁਲਿਸ ਪੜਤਾਲ ਹੋ ਸਕਦੀ ਸੀ ਤੇ ਉਹ ਪੈਸਾ ਜਿਹੜਾ ਮੁੜ ਕੇ ਜਿਨ੍ਹਾਂ ਦਾ ਵੀ ਬਣਦਾ ਸੀ, ਚਾਹੇ ਇਹਨਾਂ ਨੂੰ ਦਿੰਦੇ ਚਾਹੇ ਜਿਨ੍ਹਾਂ ਦਾ ਇਹਨਾਂ ਨੇ ਦੇਣਾ ਸੀ।
ਜ਼ਿੰਦਗੀ 'ਚ ਇੰਨਾ ਵੱਡਾ ਝਟਕਾ ਲੱਗਣ ਤੋਂ ਬਾਅਦ ਇਸ ਪਰਿਵਾਰ ਦੀ ਹਿੰਮਤ ਨੂੰ ਸਲਾਮ ਹੈ। ਕਿਸੇ ਸਮੇਂ ਖੁਦਕੁਸ਼ੀ ਦੀ ਸੋਚ ਰਹੇ ਪਰਿਵਾਰ ਦਾ ਕਹਿਣਾ ਹੈ ਕਿ ਲੱਖ ਮੁਸ਼ਕਲਾਂ ਆਉਣ ਤੇ ਵੀ ਕਿਸਾਨ ਲਈ ਖੁਦਕੁਸ਼ੀ ਹੱਲ ਨਹੀਂ ਹੈ।
ਖੁਦਕੁਸ਼ੀ ਨਾ ਕਰੇ ਬੰਦਾ, ਕੋਈ ਵਕਤ ਪੈ ਗਿਆ ਕੋਈ ਗੱਲ ਨਹੀਂ, ਕੱਟੋ, ਖੁਦਕੁਸ਼ੀ ਕਦੇ ਵਾਸਤੇ ਨਾ ਕਰੋ। ਆਪਦੇ ਦਿਮਾਗ ਨਾਲ ਕੁਛ ਮਰਜ਼ੀ ਕਰੋ ਵੀ ਮਤਲਬ ਖੁਦਕੁਸ਼ੀ ਨਹੀਂ ਕਰਨੀ ਚਾਹੀਦੀ। ਖੁਦਕੁਸ਼ੀ ਕਰਦੇ ਉਦੋਂ ਆ ਜੀ ਲੋ ਬੰਦੇ ਜਦੋਂ ਕੋਈ ਤੰਗ ਹੋਇਆ ਹੁੰਦਾ, ਕੋਈ ਜਿਵੇਂ ਆੜ੍ਹਤੀ ਵਾਲੀ ਗੱਲ ਹੀ ਲਾ ਲਓ, ਆੜ੍ਹਤੀਏ ਤੰਗ ਕਰ ਰਹੇ ਨੇ ਨਜਾਇਜ਼, ਇੱਕ ਦੀਆਂ ਕਲਮਾਂ ਚਾਰ ਚਾਰ ਬਣਾ ਲੈਂਦੇ ਨੇ, ਅਨਪੜ੍ਹ ਬੰਦੇ ਅੰਗੂਠਾ ਲਾ ਕੇ ਮੁੜੇ ਆਉਂਦੇ ਨੇ, ਉਹਨਾਂ ਨੂੰ ਕੀ ਪਤਾ ਵੀ ਕੀ ਲਿਖਦੇ ਨੇ ਇਹ, ਖਾਲੀ ਪਰਨੋਟਾਂ 'ਤੇ ਆੜ੍ਹਤੀਆਂ ਦੇ ਸਾਈਨ ਕਰਾ ਲੈਂਦੇ ਨੇ।
ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਹੁਣ ਕੋਈ ਮੁੜ ਕੇ ਜੇਕਰ ਇਸ ਪਰਿਵਾਰ ਨੂੰ ਉਜਾੜਨ ਦੀ ਕੋਸ਼ਿਸ਼ ਕਰੇਗਾ, ਉਲਟਾ ਡਟ ਕੇ ਉਸ ਦਾ ਮੁਕਾਬਲਾ ਕੀਤਾ ਜਾਵੇਗਾ।
ਅੱਜ ਵੀ ਜੇ ਕਿਤੇ ਉਹ ਆੜ੍ਹਤੀ ਇੱਥੇ ਆ ਕੇ ਜਾਂ ਕੋਈ ਹੋਰ ਧੱਕੜ, ਤਾਂ ਜਥੇਬੰਦੀ ਇਹਦੇ ਤੇ ਪੂਰਾ ਸੰਘਰਸ਼ ਕਰੂਗੀ ਤੇ ਅਸੀਂ ਕੁਰਬਾਨੀ ਦੇਣ ਤੋਂ ਵੀ ਸਾਡੀ ਜਥੇਬੰਦੀ ਨਹੀਂ ਪਿੱਛੇ ਹਟੂਗੀ। ਜੋ ਜੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਆ ਜਾਂ ਕੋਈ ਜਬਰੀ ਇਹਨੂੰ ਆ ਕੇ ਥਾਂ ਨੂੰ ਕੋਈ ਲੈਣਾ ਚਾਹੁੰਦਾ।
ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਮੌਜੂਦਾ ਢਾਂਚੇ 'ਚ ਆੜ੍ਹਤੀਏ ਦੀ ਲੋੜ ਹੀ ਨਹੀਂ ਹੈ। ਛਾਪਾ ਪਿੰਡ ਦੇ ਲੋਕ ਵੀ ਇਸ ਪਰਿਵਾਰ ਨਾਲ ਖੜੇ ਨੇ।
ਇਹ ਕੁਝ ਸਮਾਂ ਪਹਿਲਾਂ ਸੀ, ਅੱਜ ਤੋਂ ਜੇ ਇਹ ਕਹਿਣਾ ਹੋਵੇ ਤੀਹ ਸਾਲ ਪਹਿਲਾਂ, ਉਦੋਂ ਅਸੀਂ ਕਹਿੰਦੇ ਵੀ ਇਮਾਨਦਾਰ ਆੜ੍ਹਤੀਏ ਸੀਗੇ। ਉਦੋਂ ਇਕੱਲੇ ਆੜ੍ਹਤੀਏ ਆੜ੍ਹਤ ਤੇ ਨਿਰਭਰ ਸੀ।
ਚਲੋ ਉਹਦੀ ਸੰਭਾਲ ਕਰਦਾ ਸੀ ਆੜ੍ਹਤੀਆ, ਪਰ ਜਿਉਂ-ਜਿਉਂ ਇਹਦੇ 'ਚ ਸਾਹੂਕਾਰਾ ਵੜਿਆ, ਵਿਆਜ ਤੇ ਪੈਸਾ ਦੇਣ ਲੱਗ ਗਿਆ ਆੜ੍ਹਤੀਆ, ਉਦੋਂ ਲੋਭ ਲਾਲਚ ਦੇ ਵਿੱਚ ਆ ਕੇ ਆੜ੍ਹਤੀਏ ਨੇ ਜੋ ਵੀ ਅੱਜ ਅੱਜ ਆੜ੍ਹਤੀਏ ਦੀ ਕੋਈ ਲੋੜ ਨਹੀਂ। ਇਹ ਅਸੀਂ ਮੰਗ ਵੀ ਕਰ ਚੁੱਕੀਆਂ ਜਥੇਬੰਦੀਆਂ ਵੀ ਆੜ੍ਹਤੀਏ ਨੂੰ ਬਾਹਰ ਕੀਤਾ ਜਾਵੇ ਮੰਡੀ ਦੇ ਵਿੱਚੋਂ, ਕਿ ਇੰਨਾ ਪੈਸਾ ਗਾ ਜਿਹੜਾ ਉਹ ਸਰਕਾਰ ਸਿੱਧਾ ਖਰੀਦ ਸਕਦੀ ਆ, ਤਾਂ ਸਾਡੀਆਂ ਜਿਹੜੀਆਂ ਸੋਸਾਇਟੀਆਂ ਨੇ ਇਹ ਵੀ ਖਰੀਦ ਸਕਦੀਆਂ ਨੇ, ਤੇ ਅੱਜ ਆੜ੍ਹਤੀਏ ਦੀ ਲੋੜ ਨਹੀਂ ਗਾ ਸੀ।
ਪੰਜਾਬ ਵਿੱਚ ਕਿਸਾਨਾਂ ਦੀ ਮੰਦਹਾਲੀ ਦੇ ਸੈਂਕੜੇ ਕਿੱਸੇ ਸੁਣੇ ਹੋਣਗੇ, ਪਰ ਕੋਈ ਪਰਿਵਾਰ ਸ਼ਾਹੂਕਾਰ ਤੋਂ ਤੰਗ ਆ ਕੇ ਪਿੰਡ ਹੀ ਛੱਡ ਗਿਆ ਹੋਵੇ, ਸ਼ਾਇਦ ਇਹ ਪਹਿਲਾ ਕੇਸ ਹੋਵੇ। ਅਜਿਹੇ 'ਚ ਕਿਸਾਨ ਹਿਤੈਸ਼ੀ ਹੋਣ ਦਾ ਦਾਅਵਾ ਕਰਨ ਵਾਲੀਆਂ ਸਿਆਸੀ ਪਾਰਟੀਆਂ ਨੂੰ ਇਹ ਪਰਿਵਾਰ ਸ਼ੀਸ਼ਾ ਦਿਖਾ ਰਿਹਾ ਹੈ।